ਬੰਦਾ ਮਾਰਿਆ ਮਾਫ ਕਰ ਦਿੰਦੇ ਆ, ਹਿਰਨ ਮਾਰਿਆ ਮਾਫ ਨਹੀਂ ਕਰਦੇ। ਇਹਨਾਂ ਦੀ ਮਾਵਾਂ ਮਾਤਾਵਾਂ ਆਪਦਾ ਦੁੱਧ ਹਿਰਨ ਨੂੰ ਪਿਆਉਂਦੀਆਂ। ਸਾਥੀਓ, ਕਿਹੜਾ ਕੱਲ੍ਹ ਹਿਰਨ ਪ੍ਰਕਰਨ ਹੋਇਆ, ਮੈਂ ਉਹਨਾਂ ਪੰਜਾਬੀ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਵਰਗੇ ਚੰਦ ਪੰਜਾਬੀਆਂ ਲਈ ਜਿਹੜੇ ਰਾਜਸਥਾਨ 'ਚ ਪੰਜਾਬੀ ਬੈਠੇ ਆ, ਉਹਨਾਂ ਨੂੰ ਸ਼ਰਮ ਨਾਲ ਮੂੰਹ ਨੀਵਾਂ ਕਰਨਾ ਪੈਂਦਾ, ਕਿਉਂਕਿ ਜਿੱਥੇ ਹਿਰਨ ਪ੍ਰਕਰਨ ਹੋਇਆ ਬੱਜੂ 'ਚ, ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਬੈਠੇ ਆ। ਉਹ ਤੁਹਾਡੇ ਵਰਗੀਆਂ ਦੀ ਨੀਚ ਹਰਕਤਾਂ ਕਰਕੇ ਉਹਨਾਂ ਨੂੰ ਮੂੰਹ ਲੁਕਾਉਣਾ ਪਊਗਾ। ਉਹਨਾਂ ਨੂੰ ਆਹ ਸਮਾਜ ਹੁਣ ਕਿਸ ਨਿਗਾਹ ਨਾਲ ਦੇਖੂਗਾ? ਉਹ ਤੁਸੀਂ ਮਾੜੀ ਮੋਟੀ ਦੀ ਯਾਰ ਸ਼ਰਮ ਕਰ ਲਿਆ ਕਰੋ। ਆਪਦੇ ਮੂੰਹ ਦੇ ਸਵਾਦ ਲਈ ਇੰਨੀ ਦੂਰ ਤੁਸੀਂ ਆਏ, ਤਾਂ ਕਿਹੜੇ ਹਾਲਾਤਾਂ ਨਾਲ ਤੁਹਾਨੂੰ ਫੜਿਆ, ਸਾਰਿਆਂ ਨੇ ਵੀਡੀਓ ਦੇਖ ਲਈਆਂ। ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਕਿ ਰਾਜਸਥਾਨ ਦੇ ਜਿਹੜੇ ਪੰਜਾਬੀ ਬੈਠੇ ਆ, ਸਾਡਾ ਬਹੁਤ ਇਹਨਾਂ ਨਾਲ ਭਾਈਚਾਰਾ, ਅਸੀਂ ਮੋਢੇ ਨਾਲ ਮੋਢਾ ਨਾਲ ਲਾ ਕੇ ਖੜ੍ਹੇ ਰਹਿੰਦੇ ਆ। ਇਹਨਾਂ ਦੇ ਦਿਲਾਂ ਨਾਲ ਜੁੜਿਆ ਹੋਇਆ ਪ੍ਰਕਰਨ ਆ। ਇਹ ਬੰਦਾ ਮਾਰਿਆ ਮਾਫ ਕਰ ਦਿੰਦੇ ਆ, ਹਿਰਨ ਮਾਰਿਆ ਮਾਫ ਨਹੀਂ ਕਰਦੇ। ਇਹਨਾਂ ਦੀ ਮਾਵਾਂ ਮਾਤਾਵਾਂ ਆਪਦਾ ਦੁੱਧ ਹਿਰਨ ਨੂੰ ਪਿਆਉਂਦੀਆਂ। ਤੁਹਾਨੂੰ ਮੈਂ ਫੇਰ ਦੱਸਣਾ ਚਾਹੁੰਦਾ, ਇਹ ਸਮਾਜ ਖੇਜੜੀ ਲਈ ਕੁਰਬਾਨੀਆਂ ਦੇਣ ਵਾਲਾ ਸਮਾਜ ਆ। ਜਦੋਂ ਆਪਾਂ ਆਕਸੀਜਨ ਮੁੱਲ ਲੈ ਰਹੇ ਸੀ, ਅੱਜ ਜ਼ਰੂਰਤ ਪੈ ਰਹੀ ਹੈ ਨਾ ਪਰਿਆਵਰਨ ਬਚਾਉਣ ਲਈ। ਇਹ ਸਮਾਜ ਹਮੇਸ਼ਾ ਅੱਗੇ ਰਹਿੰਦਾ। ਇਹ ਸਮਾਜ ਨੇ ਹਿਰਨ ਪ੍ਰਕਰਨ ਲਈ ਲਗਾਤਾਰ 4-5 ਦਿਨ ਹਾਈਵੇ ਜਾਮ ਕੀਤਾ ਰੱਖਿਆ।